ਨਹੀਂ, ਫੋਨ ਹੀ ਵੇਖੀ ਜਾਣਾ ਵਾ, ਮੈਂ ਵੀ ਲਾਗੇ ਬੈਠੀ ਆ।
ਹਾਂਜੀ, ਦੱਸੋ ਮੈਡਮ ਜੀ, ਦੱਸੋ।
ਦੱਸਣ ਦੀ ਆ ਸਰਦਾਰ ਜੀ, ਅੱਜ ਮੈਂ ਕਿਹਾ ਮੀਂਹ ਪੈਣ ਡਿਆ ਵਾ
ਹਾਂਜੀ ਹਾਂਜੀ, ਮੈਂ ਵੀ ਵੇਖਣ ਡਿਆ, ਪੈਣ ਡਿਆ ਵੀ ਵਧੀਆ ਠੰਡਾ ਮੌਸਮ ਹੋ ਗਿਆ।
ਤੇ ਅੱਜ ਕੋ ਖਾਣ ਨੂੰ ਜੀ ਕਰਨ ਡਿਆ।
ਖਾਣ ਨੂੰ ਜੀ ਕਰਨ ਦਿਆ? ਕੀ ਖਾਣ ਨੂੰ ਜੀ ਕਰਨ ਦਿਆ?
ਆਹੋ, ਵੀ ਕਰਾਰਾ ਜਿਹਾ ਕੁਛ ਹੋਵੇ, ਵਧੀਆ ਜਿਹਾ।
ਅੱਛਾ, ਹਾਂ ਠੀਕ ਆ। ਇਦਾਂ ਕਰ, ਹਿੰਮਤ ਮਾਰਨੀ ਪੈਣੀ ਤੈਨੂੰ।
ਹਿੰਮਤ।
ਹਾਂ, ਗੰਢੇ ਕੱਟ, ਟਮਾਟਰ ਕੱਟ, ਹਰੀਆਂ ਮਿਰਚਾਂ ਕੱਟ, ਅਦਰਕ ਕੱਟ।
ਹੂੰ, ਅੱਛਾ, ਆ ਕਮੀਜ਼ ਵੀ ਠਾਂ ਕਰ ਲਓ।
ਵੇਸਣ ਸਾਡੇ ਘਰ ਪਿਆ, ਬ੍ਰੈਡ ਬ੍ਰੈਡ ਦਾ ਦੋ ਪੈਕਟ ਵਾ, ਉਹ ਮੈਂ ਉੱਥੋਂ ਲੈ ਆਉਣੇ ਆ।
ਹੂੰ,
ਬ੍ਰੈਡ ਆਡੇ ਕੱਢ ਲਾ ਪਕੌੜੇ ਕੋ ਕੋ ਕੱਢ ਲਾ ਦੂਜੇ, ਐ ਸਾਰਾ ਪਰਿਵਾਰ ਬਹਿ ਕੇ ਖਾਂਦੇ ਮਜ਼ੇ ਨਾਲ। ਨਹੀਂ, ਨਾਲੇ ਚਾਹ ਬਣਾਉਂਦੇ, ਗਲਾ ਗਲਾ ਚਾਹ ਦਾ ਪੀਂਦੇ ਨਾਲ।
ਬਲ ਕੀ ਆਖਣ ਡੇ, ਬਲਜੀਤ ਨੂੰ ਆਵਾਜ਼ ਮਾਰਾਂ?
ਨਹੀਂ, ਮੈਂ ਵੀ ਚਾਹ ਬਣਾਉਂਦੇ ਨਾਲ।
ਅੱਛਾ, ਮੈਂ ਕਿਹਾ ਮੇਰੀ ਸੁਣੋ ਗੱਲ, ਇੰਨਾ ਤਲਿਆ ਨਹੀਂ ਮੈਂ ਖਾਣਾ, ਤੁਹਾਨੂੰ ਪਤਾ ਤਾਂ ਹੈਗਾ ਨਹੀਂ ਤਲਿਆ ਚੰਗਾ ਮੈਨੂੰ।
ਤੇ ਪਾਣੀ 'ਚ ਕੱਢ ਲਾ।
ਅੱਗੇ ਮੈਨੂੰ ਮੇਰੀ ਨੂੰਹ ਨਹੀਂ ਕੋਈ ਚੀਜ਼ ਦਿੰਦੀ ਬਣਾ ਕੇ ਵੀ ਤੈਨੂੰ ਆਹ ਨਹੀਂ ਚੰਗਾ, ਉਹ ਨਹੀਂ ਚੰਗਾ। ਤੇ ਮੇਰਾ ਇਰਾਦਾ ਹੀ ਇੰਨਾ ਕੁ ਜਿੰਨਾ ਲਿਆ ਦਿਓ ਮੈਨੂੰ ਉਹ ਪੀਜ਼ਾ।
ਪੀਜ਼ਾ?
ਪੀਜ਼ਾ ਖਾਣ ਨੂੰ ਜੀ ਕਰਦਾ ਈ ਉਹ।
ਦਵਿੰਦਰ,
ਜਦੋਂ ਦੀ ਬਿਮਾਰ ਰਹੀ ਆ ਨਾ, ਪਤਾ ਨਹੀਂ ਰੋਂਦਾ ਇਦਾਂ ਵੀ ਜਿੱਦਾਂ ਕੁਛ ਖਾਵਾਂ।
ਤੂੰ ਨਾ ਸੁਣ ਲੈ ਮੇਰੀ ਗੱਲ। ਹੁਣ ਕੱਲ ਪਰਸੋਂ ਦੀ ਤੂੰ ਬਿਮਾਰ ਆ, ਅੱਜ ਤੂੰ ਮੰਜੀ ਤੇ ਉੱਠੀ ਆ, ਸਾਰਾ ਪਰਿਵਾਰ ਵੇਖ ਖੁਸ਼ ਵਾ। ਉਦਾਂ ਸਾਰਾ ਪਰਿਵਾਰ ਫਿਕਰਾਂ 'ਚ ਪੈ ਜਾਂਦਾ ਜੇ ਤੂੰ ਮੰਜੀ ਤੇ ਪੈਂਦੀ ਆ। ਇਹ ਸਾਡੇ ਬੁੱਢਿਆਂ ਵਾਸਤੇ ਚੀਜ਼ਾਂ ਨਹੀਂ ਗੀਆਂ। ਅਜੇ ਨੌਜਵਾਨ ਅਜੇ ਖਾ ਲੈਂਦੇ ਆ, ਕੁੜੀਆਂ ਮੁੰਡੇ ਖਾ ਲੈਂਦੇ, ਉਹ ਪਚਾ ਲੈਂਦੇ ਆ, ਕੋਈ ਗੱਲ ਨਹੀਂ।
ਸਾਰਾ ਟੱਬਰ ਫਿਕਰਾਂ 'ਚ ਮੇਰੇ ਬਿਮਾਰ ਹੋਣ ਕਰਕੇ।
ਤੇ ਤੇਰਾ ਕਰਕੇ ਹੀ ਆ।
ਵਾਹਿਗੁਰੂ ਵਾਹਿਗੁਰੂ, ਤੁਸੀਂ ਤੇ ਪਤਾ ਨਹੀਂ ਢਿੱਡੋਂ ਕਿੰਨੇ ਕੁ ਖੁਸ਼ ਹੋਣੇ ਜਦੋਂ ਬਿਮਾਰ ਹੁੰਦੀ ਮੈਂ।
ਕਿੱਦਾਂ ਖੁਸ਼?
ਆਹੋ, ਵੀ ਗਲੋਂ ਲੱਥੇ ਪਰਾਂ।
ਸਾਡੇ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਅਸੀਂ ਤੇ ਹੋਰ ਕੋਈ ਕੰਮ ਜਿਹੜੇ ਕਰਨੇ ਤੇ ਉਹ ਅਸੀਂ ਛੁੱਟ ਜਾਂਦੇ ਸਾਡੇ ਕੋਲ, ਤੈਨੂੰ ਤੇ ਭੱਜ ਜਾਂਦੇ ਉਸ ਵੇਲੇ ਡਾਕਟਰ ਦੇ ਲੈ ਕੇ।
ਹੂੰ,
ਤੇ ਤੇਰੇ ਸਰੀਰ ਦਾ ਕਰਕੇ ਹੀ ਸਾਰਾ ਪਰਿਵਾਰ ਤੈਨੂੰ ਆਖਣਾ, ਤੂੰ ਆਂਦੀ ਮੈਨੂੰ ਬਲਜੀਤ ਕੌਰ ਦਿੰਦੀ ਨਹੀਂ ਖਾਣ ਨੂੰ, ਉਹ ਤੇਰਾ ਕਰਕੇ ਹੀ ਨਹੀਂ ਤੈਨੂੰ ਦੇਣ ਡਈ ਵੀ ਚੱਲ ਤੇ ਜਾਨ ਬਚੀ ਰਵੇ,
ਅੱਛਾ,
ਵੀ ਮੰਮੀ ਬਿਮਾਰ ਨਾ ਹੋਵੇ। ਪਰ ਤੂੰ ਉਹ ਗੱਲ ਤੇ ਆਉਂਦੀ ਨਹੀਂ।
ਉਦਾਂ ਤੇ ਭਾਵੇਂ ਨਹੀਂ ਖਾਂਦੀ ਪੀਂਦੀ ਭਾਵੇਂ ਮੈਂ ਬਚ ਜਾਂ, ਤੇ ਭੁੱਖ ਦੇ ਤੋੜੇ ਸਗੋਂ ਮੈਂ ਮਰ ਜਾਣਾ ਹੀ ਹੂੰ।
ਤੇ ਯਾਰ ਚੌਂਕੀ 'ਚ ਜਾਓ, ਸਰੀਰ ਵੇਖ ਚੰਗਾ ਭਲਾ ਸੋਹਣਾ ਵਾ, ਵੇਖ ਮਾਲਕ ਨੇ ਹੱਥ ਪੈਰ ਦਿੱਤੇ ਆ, ਪੈਰ ਵੀ ਦਿੱਤੇ, ਹੱਥ ਵੀ ਦਿੱਤੇ, ਗੱਲਾਂ ਕਰਨ ਨੂੰ ਮੂੰਹ ਦਿੱਤਾ, ਅੱਖਾਂ ਵੇਖਣ ਨੂੰ ਦਿੱਤੀਆਂ ਵਾ, ਹੱਥ ਕੰਮ ਕਰਨ ਨੂੰ ਦਿੱਤੇ, ਆਪਾਂ ਹੱਥ ਨਾਲ ਕੰਮ ਕਰੀਏ।
ਆਏ ਹਾਏ, ਇੰਨੀ ਮਾਰਨੀ ਬਾਬਾ ਨਾ ਸੁਣਾ, ਤੁਹਾਨੂੰ ਵੀ ਸਭ ਕੁਝ ਦਿੱਤਾ ਵਾ, ਮੈਂ ਕੀ ਆਖਿਆ ਨਹੀਂ।
ਤੇ ਮੈਂ ਹੀ ਕੰਮ ਕਰਦੇ ਆ।
ਉਹ ਜਾ ਬਾਬਾ, ਤੂੰ ਤੇ ਹੱਦ ਹੀ ਕਰੀ ਜਾਨਾ ਬਿਲਕੁਲ ਹੀ। ਤੂੰ ਇੱਕ ਵਾਰ ਵੀ ਨਹੀਂ ਆਖਿਆ ਵੀ ਚੱਲ ਅੱਛਾ ਕਿਹੜੀ ਗੱਲ ਆ, ਤੁਸੀਂ ਸੌ ਕੁ ਰੁਪਈਏ ਵਾਲਾ ਲਿਆ ਦਿਓ। ਓਦਾਂ ਹੀ ਉਹਨਾਂ ਨੂੰ ਆਖਿਓ ਵੀ ਸਾਡਾ ਨਿੱਕਾ ਜਿਹਾ ਨਿਆਣਾ ਵਾ ਕੋਈ ਤੇ ਉਹ ਖਹਿੜੇ ਪੈ ਗਿਆ ਤੇ ਪੁੱਤ ਓਦਾਂ ਠੀਕ ਨਹੀਂ ਰਹਿੰਦਾ, ਉਹਨੂੰ ਚੰਗਾ ਨੀ ਗਾ, ਚੱਲ ਉਹਦੀ ਮਾਸਾ ਕਿਹੋ ਵੀ ਆਖਣਾ ਲਿਆਤਾ ਵਾ, ਇੰਨਾ ਕੀ ਲਿਆ ਦੋ ਸੌ ਪੰਜਾਹ ਦਾ ਹੀ।
ਮੈਨੂੰ ਸਿਆਣੇ ਬਿਆਣੇ ਨੂੰ ਨਾ ਦੁਕਾਨ ਤੇ ਮੈਂ ਜਾਊਂਗਾ ਤੇ ਉੱਥੇ ਝੂਠ ਬੋਲੂੰਗਾ ਵੀ ਨਿੱਕੇ ਜਿਹੇ ਨਿਆਣੇ ਵਾਸਤੇ ਖੜਨਾ। ਕਿਉਂ ਮੇਰੇ ਕੋਲ ਇਦਾਂ ਝੂਠ ਬੁਲਾਉਣ ਡਈ ਤੂੰ? ਤੇ ਤੂੰ ਉੱਠਾਂ ਤੇ ਤੂੰ ਜਿਹੜਾ ਕੰਮ ਮੈਂ ਤੈਨੂੰ ਆਹੁੰਦਾ ਉਹ ਕਰ ਲਾ।
ਉਹ ਨਹੀਂ ਮੇਥੋਂ ਹੋਣਾ।
ਕਿਉਂ?
ਤੁਸੀਂ ਉਦਾਂ ਹੀ ਆਖੋ ਵੀ ਨਹੀਂ ਲਿਆ ਕੇ ਦੇਣਾ ਮੈਨੂੰ, ਬੁਝਾਰਤਾਂ ਨਾ ਬਹੁਤੀਆਂ ਪਾਓ।
ਨਹੀਂ, ਮੈਂ ਨਹੀਂ ਲਿਆ ਕੇ ਦੇਣਾ।
ਗੱਲ ਮੁੱਕੀ, ਝਗੜਾ ਪਾਰ ਪਿਆ। ਤੇਰੇ ਲਾਗੇ ਤੇ ਬਹਿਣਾ ਹੀ ਘਾਟਾ। ਉਹ ਗੱਲ।
ਤੇ ਮੈਂ ਤੈਨੂੰ ਸੱਦਾ ਪੱਤਰ ਭੇਜਿਆ ਸੀ ਵੀ ਤੂੰ ਆ ਜਾ ਇੱਥੇ ਮੇਰੇ ਲਾਗੇ। ਖਾਣ ਪੀਣ ਦੀਆਂ ਚੀਜ਼ਾਂ ਵਾ ਵਾਧੂ, ਰਸੋਈ ਭਰੀ, ਸਮਾਨ ਵਾਧੂ ਵਾ, ਲਿਆ- ਬਣਾਓ ਤੇ ਖਾਓ, ਨਾਲੇ ਦੂਜਾ ਪਰਿਵਾਰ ਵੀ ਖਾਵੇ। ਹਾਂ ਹਾਂ।
ਬਲਜੀਤ, ਉਧਰ ਤੇਰਾ ਪਿਓ ਫੋਨ ਵੇਖੀ ਜਾਂਦਾ, ਇੱਧਰ ਤੂੰ ਫੋਨ ਵੇਖੀ ਜਾਨੀ ਆ। ਕੱਢਣਾ ਕੀ ਆ ਫੋਨਾਂ ਦੇ ਵਿੱਚੋਂ ਅੱਜ?
ਮੰਮੀ, ਕੱਢਣਾ ਕੀ ਆ, ਬਰਸਾਤੀ ਮੌਸਮ ਆ, ਕੰਮ ਧੰਦਾ ਛੇਤੀ ਨਿਬੜ ਗਿਆ। ਅੱਜ ਬਾਹਰਲਾ ਕੋਈ ਕੰਮ ਵੀ ਨਹੀਂ। ਮੈਂ ਕਿਹਾ ਚੱਲ ਘੜੀ ਫੋਨ ਹੀ ਵੇਖ ਲੈਨੀ, ਕਦੀ ਵੇਖਣ ਦਾ ਮੌਕਾ ਨਹੀਂ ਮਿਲਿਆ। ਕੰਮ ਕੁਮ ਕਰਕੇ ਤੇ ਉਤਰਾ ਡਿੱਗਣ ਦੀ ਕਰੀਦੀ ਆ, ਫਿਰ ਮਾਸਾ ਰੈਸਟ ਕਰ ਲਈਏ।
ਅੱਜ ਤੇ ਮੌਕਾ ਮਿਲ ਹੀ ਗਿਆ ਤੈਨੂੰ ਫਿਰ, ਤੇ ਰੈਸਟ ਹੀ ਕਰ ਲੈਣੀ ਓ ਅੱਜ, ਫੋਨ ਨਾ ਵੇਹਨੀ ਓ। ਜੇ ਹੁਣ ਨਹੀਂ ਨਾ ਰੈਸਟ ਕੀਤੀ ਤੇ ਜਾਂ ਚਾਹ ਹੀ ਫਿਰ ਘੁੱਟ ਬਣਾ ਲਿਆ ਵਧੀਆ ਜੀ।
ਮੰਮੀ, ਚਾਹ ਦੀ ਕਿਹੜੀ ਗੱਲ ਸੀ? ਚਾਹ ਤਾਂ ਘੁੱਟ ਘੁੱਟ ਤੁਸੀਂ ਵੀ ਬਣਾ ਸਕਦੇ ਸੀ, ਨਾਲੇ ਮੈਨੂੰ ਵੀ ਘੁੱਟ ਦੇ ਦਿੰਦੇ। ਮੈਂ ਤੇ ਹੁਣ ਇੱਥੇ ਬੈਠੀ ਸੀ, ਨਾਲੇ ਤੁਸੀਂ ਸਵੇਰ ਦੇ ਵਿਹਲੇ ਹੀ ਆ, ਤੁਸੀਂ ਕੀ ਕੀਤਾ ਵਾ?
ਇਹ ਤੇ ਉਹ ਗੱਲ ਹੋਈ, ਜਿਹੜਾ ਬੋਲੇ ਉਹ ਕੁੰਡਾ ਖੋਲੇ। ਤੈਨੂੰ ਬਹੁਤ ਜੀ ਕਰਦਾ ਵਾ ਵੀ ਮੈਂ ਮਾਤਾ ਕੋਈ ਕੰਮ ਕਰਾਈ ਜਾਵਾਂ ਸਾਰੇ ਹੀ।
ਨਾਲੇ ਮੰਮੀ, ਜਿੱਦਣ ਦੇ ਤੁਸੀਂ ਜ਼ਿਆਦਾ ਬਿਮਾਰ ਹੋਏ ਨਾ, ਮੈਂ ਤੁਹਾਨੂੰ ਕੋਈ ਕੰਮ ਕਿਹਾ ਹੋਵੇ ਆ? ਹੁਣ ਤੁਹਾਡਾ ਸਰੀਰ ਸੈੱਟ ਹੋਇਆ ਤੇ ਮਾਸਾ ਕੁ ਤੁਸੀਂ ਵੀ ਚਾਹ ਬਣਾ ਲਿਓ, ਆਪਣੇ ਵਾਸਤੇ ਫਿੱਕੀ ਕੱਢ ਲਿਓ ਤੇ ਮੇਰੇ ਵਾਸਤੇ ਮਿੱਠੀ ਬਣਾ ਲਿਓ।
ਭੈਣਾ, ਉਧਰ ਗਈ ਮੈਂ ਵੀ ਕੁਛ ਖਾਣ ਨੂੰ ਜੀ ਕਰਦਾ ਵਾ, ਉਹਨੇ ਮੈਨੂੰ ਕਈ ਬੁਝਾਰਤਾਂ ਪਾਈਆਂ। ਮੈਂ ਚੱਲ ਨਿੱਕਾ ਜਿਹਾ ਪੀਜ਼ਾ ਲਿਆ ਦੇ, ਉਹਨੇ ਕਿੰਨਾ ਕੁਛ ਸੁਣਾਇਆ। ਜੇ ਮੈਂ ਇੱਧਰ ਆਈ ਆ ਵੀ ਫੂਕਣੀ ਚਾਹ ਹੀ ਘੁੱਟ ਬਣਾ ਲਾ, ਉਹ ਵੀ ਤੂੰ ਮੈਨੂੰ ਕਹਿੰਨੀ ਵੀ ਤੂੰ ਬਣਾ ਲਿਆ। ਆ ਵੀ ਕੋਈ ਗੱਲ ਆ? ਤੁਸੀਂ ਨੌ ਸਹੁਰੇ ਨੇ ਸੁੱਖ ਸੁੱਖੀ ਆ ਵੀ ਮੇਰੇ ਆਖੇ ਕਿਸੇ ਨੇ ਲੱਗਣਾ ਹੀ ਨਹੀਂ।
ਤੇ ਮੰਮੀ, ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਆ? ਆਹ ਜਿਹੜੇ ਪੀਜੇ ਪੂਜੇ ਤੁਸੀਂ ਸੁਣਾ ਦਿੰਨੇ ਆ, ਆ ਉਮਰ ਆ ਤੁਹਾਡੀ ਪੀਜੇ ਖਾਣ ਵਾਲੀ? ਉਹ ਇੰਨਾ ਤੁਹਾਡਾ ਮੈਟਾਬੋਲਿਜ਼ਮ ਕੰਮ ਕਰਦਾ ਵਾ ਪਹਿਲਾਂ, ਉਹ ਲੀਵਰ 'ਚ ਨੁਕਸ ਪੈ ਜਾਂਦੇ ਆ, ਉਹ ਨਾਲੇ ਤੁਹਾਡਾ ਰੋਟੀ ਮਸਾਂ ਪਚਾ ਲਓ, ਇੰਨਾ ਹੀ ਬੜਾ ਵਾ।
ਭੈਣਾ, ਮੈਂ ਤੇ ਉਦਾਂ ਸੋਚਿਆ ਸੀ ਵੀ ਚੱਲ ਜੇ ਲੈ ਆਊਗਾ ਤੇ ਮਾਸਾ ਤੂੰ ਵੀ ਖਾ ਲੇਂਗੀ। ਮੈਂ ਤੇ ਤੇਰਾ ਫਾਇਦਾ ਸੋਚਣ ਡਈ ਹਾਂ ਤੇ ਤੂੰ ਸਗੋਂ ਉਲਟ ਮੇਰੇ ਦੁਆਲੇ ਫੇਰ ਵੀ ਇਹ ਨਹੀਂ ਚੰਗਾ ਤੈਨੂੰ ਤੇ ਖਸਮਾਂ ਨੂੰ ਖਾਓ ਨਾ ਲਿਆਓ। ਮੈਂ ਉੱਥੇ ਕਿਹੜੀ ਪੀਜ਼ਿਆਂ ਤੇ ਲੱਗੀ ਆ ਕਿ ਪੀਜ਼ੇ ਤੋਂ ਬਗੈਰ ਮੈਂ ਬਚਦੀ ਨੀ ਗੀ। ਚਾਹ ਹੀ ਡਫਾ ਦੇ ਮੈਨੂੰ ਘੁੱਟ ਫੇ ਜਾ, ਉਹੀ ਬਣਾ ਲਾ, ਪੀਜ਼ਾ ਤੇ ਖਾ ਲਿਆ ਮੈਂ।
ਚੱਲ ਭੈਣਾ, ਬਣਾ ਦਿੰਨੀ ਆ, ਲੜਾਈ ਨਾ ਕਰਿਓ ਬਸ।
ਲੜਾਈ ਨੂੰ ਤਾਂ ਤੁਸੀਂ ਆਵਾਜ਼ਾਂ ਮਾਰਦੇ ਨੌ ਸਹੁਰਾ ਦੋਵੇਂ ਜਾਣੇ।
ਹੁਣ ਮੈਂ ਫਿੱਕੀ ਕੱਢ ਕੇ ਲਿਆਉਣੀ ਆ।
ਫਿੱਕੀ?
ਆਹੋ।
ਹੁਣ ਮੈਂ ਬਹੁਤ ਬਿਮਾਰ ਵਾਂ? ਹੁਣ ਤੇ ਮੈਂ ਠੀਕ ਵਾਂ।
ਤੇ ਹੁਣ ਤੇ ਤੁਹਾਨੂੰ ਪੰਡਾਂ ਦੀ ਪੰਡਾਂ ਦਵਾਈ ਲਿਆ ਕੇ ਦਿੱਤੀ, ਤੁਹਾਡਾ ਕੀ ਇਰਾਦਾ ਫੇਰ ਪੈ ਜਾਣਾ ਵਾ?
ਡਿਪਟੀ ਕਹਿੰਦਾ ਗੋਲੀ ਟਾਈਮ ਨਾਲ ਖਾਈ ਜਾਇਓ ਤੇ ਕੋਈ ਗੱਲ ਨੀ ਗੀ। ਮੈਂ ਆਪਣੀ ਟਾਈਮ ਨਾਲ ਦਵਾਈ ਖਾਣ ਡਈ ਭੈਣਾ, ਆਪਣੇ ਨਾਲ ਦੀ ਚਾਹ ਲਿਆ ਦਿਓ ਮਿੱਠੀ ਮਾਸਾ। ਜੇ ਖਾਂਦਾ ਪੀਂਦਾ ਬੰਦਾ ਮਰ ਜੇ ਤੇ ਹੋਰ ਕੀ ਚਾਹੀਦਾ ਵਾ?
ਉਹ ਮਾਤਾ, ਖਾਂਦਾ ਪੀਂਦਾ ਭਾਵੇਂ ਮਰੇ ਚਾਹੇ ਨਾ ਮਰੇ, ਆ ਜਦੋਂ ਮਿੱਠੇ ਵਾਲੀ ਚਾਹ ਪੀ ਜਾਣੀ ਸ਼ੂਗਰ ਦੇ ਵਿੱਚ, ਉਹ ਬੰਦਾ ਨਦਾਰ ਅੰਨਾ ਹੋ ਜਾਂਦਾ ਵਾ। ਉਹ ਕਿਤੇ ਵੇਖਿਆ ਵਾ? ਉਹ ਕਿਸੇ ਨੂੰ ਪੁੱਛ ਕੇ ਵੇਖੇ ਸਿਆਣੇ ਨੂੰ, ਅੱਧੀਆਂ ਗੱਲਾਂ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਮੈਂ ਮਿੱਠੇ ਤੋਂ ਬਗੈਰ ਲਿਆਉਣੀ ਆ, ਜਾਣ ਦਾ ਤੇ ਪਤਾ ਨਹੀਂ ਨਿਕਲਣੀ ਕਿ ਨਹੀਂ ਨਿਕਲਣੀ, ਉਹ ਫਿਰ ਮੰਜੇ ਤੇ ਸਾਂਭਣਾ ਪੈਣਾ ਹੀ।
ਹਾਏ, ਏਡੀ ਬਲਛਣੀ ਆ, ਆਖੇ ਅੱਖਾਂ ਅੰਨੀਆਂ ਹੋ ਜਾਂਦੀਆਂ। ਨਹੀਂ, ਅੱਖਾਂ ਅੰਨੀਆਂ ਹੋਣ ਹਾਂ ਤੇਰੇ ਕਿਸੇ ਦੀਆਂ ਤੇ ਤੈਨੂੰ ਲੱਗੇ ਪਤਾ, ਜਿਹੜੀ ਮੇਰੇ ਮੂੰਹ ਤੇ ਮੈਨੂੰ ਗੱਲਾਂ ਕਰਦੀ ਆ। ਉਹ ਗੱਲ ਵੀ ਹੋਵੇ ਸਾਡੀ ਕੋਈ ਧੀ ਤੇ ਤੇਰੀਆਂ ਕਿਤੇ ਖਾਖਾਂ ਚੀਰ ਦੇਵੇ ਜੇ ਮੈਂ ਉਹਨੂੰ ਦੱਸਾਂ ਵੀ ਮੈਨੂੰ ਐਦਾਂ ਕਹਿੰਦੀ ਆ।
ਹੁਣ ਚਾਹ ਫਿੱਕੀ ਦੇਣੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਵਧੀਆ ਠੀਕ ਆ। ਕਦੋਂ ਆਈ ਆ?
ਮੈਂ ਕੱਲ ਸ਼ਾਮੀ ਆਈ ਸੀ।
ਲੈ ਅੱਜ ਤੇ ਚੰਗਾ ਐਰਕਾ ਲੰਮਾ ਮਾਡਾ ਹੀ ਵੇਖਿਆ ਹੈ।
ਹੋਰ ਮੈਂ ਚੱਲ ਹੁਣ ਗਏ ਆ, ਚਾਰ ਦਿਨ ਰਹਿ ਹੀ ਆਈਏ। ਹੋਰ ਆਂਟੀ ਦਾ ਸੁਣਾਓ, ਕੀ ਹਾਲ ਆ?
ਆਂਟੀ ਭੈਣਾ ਹੁਣ ਚਾਹ ਮੰਗਣ ਦੀ ਉਹ ਮਿੱਠੇ ਵਾਲੀ ਆ, ਤੇਰੇ ਮਗਰੋਂ ਤੇ ਚੰਗੀ ਬਿਮਾਰ ਹੋ ਗਈ। ਮੈਂ ਤਾਂ ਆਖਿਆ ਤੈਨੂੰ ਫੋਨ ਕਰਕੇ ਸੱਦਣਾ ਪੈਣਾ, ਫੁੜਕ ਚੱਲੀ ਮਹਾਂ ਬਚਾਈ।
ਹਾਏ, ਕੀ ਹੋ ਗਿਆ ਸੀ?
ਬਲੱਡ ਪ੍ਰੈਸ਼ਰ ਵੱਧ ਗਿਆ, ਸ਼ੂਗਰ ਵੱਧ ਗਈ, ਹਜੇ ਵੀ ਅੱਜ ਵੀ ਪੀਜੇ ਮੰਗਣ ਦੀ ਖਾਣ ਨੂੰ ਤੇ ਨਾਲੇ ਆਂਦੀ ਮਿੱਠੇ ਵਾਲੀ ਚਾਹ ਬਣਾ। ਉਹ ਜਿਹੜੇ ਪੀਜੇ ਆ ਉਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਣਾ ਸੀ ਤੇ ਜਿਹੜੀ ਆ ਖੰਡ ਵਾਲੀ ਚਾਹ ਵਾ ਇਹਦੇ ਨਾਲ ਸ਼ੂਗਰ ਵੱਧ ਜਾਣੀ। ਹਜੇ ਵੀ ਨਹੀਂ ਪਰਹੇਜ਼ ਕਰਦੀ, ਪਤਾ ਨਹੀਂ ਕੀ ਹੈ ਤੇ ਲੜਾਈ ਨੂੰ ਆਵਾਜ਼ਾਂ ਮਾਰਦੀ ਉਹ।
ਭੈਣਾ, ਇਹ ਘਰ ਘਰ ਬੁੱਢਿਆਂ ਦਾ ਇਹੋ ਹੀ ਹਾਲ ਆ, ਮੇਰੀ ਸੱਸ ਦਾ ਵੀ ਇਹੋ ਹਾਲ ਆ। ਜਵਾਨ ਰੱਖਣੀ ਨਹੀਂ ਖਾਣ ਤੋਂ, ਚਸਕੇ ਕਹਿਣਾ ਵੰਨ ਸਵੰਨੇ ਲਾਈ ਜਾਈਏ। ਇਹ ਨਹੀਂ ਪਤਾ ਜਦੋਂ ਬਿਮਾਰ ਹੁੰਦੀਆਂ ਵਾ ਤੇ ਸਾਨੂੰ ਵੀ ਪੰਗਾ ਨਾਲ ਪਾ ਦਿੰਦੀਆਂ ਵਾ। ਆ ਸੁਧਾ ਤੇ ਮੇਦਾ ਵਾ, ਖਾ ਕੇ ਬਿਮਾਰ ਹੀ ਹੋਣਾ ਵਾ। ਤੁਸੀਂ ਫਿੱਕੀ ਚਾਹ ਦੇ ਦਿਆ ਕਰੋ।
ਹੁਣ ਪਹਿਲਾਂ ਫਿੱਕੀ ਕੱਢ ਕੇ ਦੇਣੀ ਆ, ਆਪਣੇ ਵਾਸਤੇ ਮੈਂ ਮਿੱਠਾ ਪਾਉਣਾ ਵਾ। ਮੈਂ ਕਿਹਾ ਵੀ ਜ਼ਰੂਰ ਬਿਮਾਰੀਆਂ ਵਧਾਉਣੀਆਂ। ਆਂਦੀ ਖਾ ਪੀ ਕੇ ਤੇ ਗਾਂਹ ਜਾਣਾ। ਮੈਂ ਗਾਂਹ ਤੂੰ ਜਾਣਾ ਨਹੀਂ, ਮੰਜੇ ਤੇ ਪੈ ਜਾਣਾ ਹੀ।
ਕਹਿੰਦੀਆਂ ਇਹ ਖਾਂਦੀਆਂ ਪੀਂਦੀਆਂ ਮਰੀਏ। ਬੰਦਾ ਪੁੱਛੇ ਚੱਜ ਸਵਾਦ ਨਾਲ ਜ਼ਿੰਦਗੀ ਕੱਟ ਲਓ, ਇੱਕ ਵਾਰੀ ਤੇ ਮਿਲਣੀ ਆ, ਖਾ ਖਾ ਕੇ ਮਰ ਜਾਣਾ ਵਾ।
ਉਹੋ ਤੇ ਗੱਲ ਆ, ਹੁਣ ਜੇ ਸੁਣ ਲਿਆ ਤੇ ਫੇਰ ਭਾਵੇਂ ਮੇਰੇ ਦੁਆਲੇ ਚੜਦੇ ਵੀ ਮੇਰੀਆਂ ਚੁਗਲੀਆਂ ਕਰਨ ਡਈ। ਮੈਂ ਤਾਂ ਆਖਿਆ ਬਾਬਾ ਬਚ ਹੀ ਜਾਵੇ, ਨਹੀਂ ਤੇ ਸਾਰਿਆਂ ਨੇ ਸਾਡਾ ਨਾਂ ਲਾ ਦੇਣਾ, ਇਹਨਾਂ ਨੇ ਨਹੀਂ ਪੁੱਛਿਆ ਗਿੱਛਿਆ।
ਦੀਦੀ, ਤੁਸੀਂ ਉਹ ਇੱਕ ਸ਼ੂਗਰ ਫ੍ਰੀ ਮਿਲਦੀ ਨਹੀਂ ਗੋਲੀਆਂ ਜੀਆਂ, ਉਹ ਚਾਹ ਚ ਪਾ ਕੇ ਦੇ ਦਿਆ ਕਰੋ ਹਾਂ।
ਨੀ ਭੈਣਾ, ਫੇਰ ਤੇ ਇਹਨੇ ਦਿਹਾੜੀ ਦੀ ਦਸ ਦਸ ਵਾਰ ਪੀਆ ਕਰਨੀ। ਉਹ ਕਿਹੜੀ ਏਡੀਆਂ ਵਧੀਆ ਹੁੰਦੀਆਂ, ਉਹ ਇੱਕ ਅੱਧੀ ਵਧੀ ਵਾਰੀ ਚੰਗੀ ਹੁੰਦੀ ਆ ਵੀ ਬੰਦਾ ਪੀ ਲੇ। ਇਹਨਾਂ ਨੇ ਫਿਰ ਉਹ ਕੰਮ ਫੜ ਲੈਣਾ ਨਿਆਣਿਆਂ ਵਾਂਗੂ।
ਤੇ ਹੋਰ ਅੰਕਲ ਕਿੱਥੇ ਗਏ ਆ?
ਉਹ ਬਾਹਰ ਗਏ ਆ।
ਭਾਜੀ?
ਹੁਣੇ ਮੰਮੀ ਦਾ ਮੰਮੀ ਤੇ ਉਹਦਾ ਡਈ ਡੈਡੀ ਦਾ ਸਿਰ ਖਾਣ ਵੀ ਮੈਨੂੰ ਪੀਜ਼ਾ ਮੰਗਾ ਦੇ, ਫਲਾਣ ਮੰਗਾ ਦੇ। ਮੈਂ ਅੰਦਰ ਸਾਰਾ ਕੁਝ ਸੁਣ ਡਈ, ਨਾਲੇ ਫੋਨ ਵੇਖਣ ਡਈ, ਨਾਲ ਸੁਣ ਡਈ ਹਾਂ ਵੀ ਕੀ ਇਹ ਮੰਮੀ ਕਰਦੀ ਫਿਰਦੀ ਆ। ਹੁਣ ਮੰਮੀ ਡੈਡੀ ਹੌਲੀ ਜਿਹੀ ਨਾ ਬਾਹਰ ਨਿਕਲ ਗਿਆ ਵੀ ਇਹਨੇ ਕੀ ਨਾ ਕੁਛ ਨਾ ਕੁਛ ਫੇਰ ਚਾਰ ਨਾ ਮੰਗਾ ਲਈ।
ਬਾਲਾ ਜੀ ਗਾਰਾ ਤਿੱਖਾ ਕਰਾਰਾ ਖਾਣ ਨੂੰ ਆ, ਸਬਜ਼ੀ 'ਚ ਚਾਰ ਮਿਰਚਾਂ ਕੱਟ ਕੇ ਵੱਧ ਪਾ ਦਿਆ ਕਰ, ਆਪ ਹੀ ਕਰਾਰਾ ਹੋ ਜਿਆ ਕਰਨਾ ਹੀ।
ਏਦਾਂ ਹੀ ਹੁਣ ਕਰਿਆ ਕਰੂੰਗੀ, ਉਸ ਤਰ੍ਹਾਂ ਇਹਨੇ ਵੀ ਨੀ ਸੂਤਰ ਹੋਣਾ ਮਾਤਾ ਸਾਡੀ ਨੇ ਵੀ। ਚੱਲ ਤੂੰ ਵੀ ਬਹਿ ਜਾ, ਮੈਂ ਤੇਰੇ ਵਾਸਤੇ ਵੀ ਚਾਹ ਬਣਾ ਕੇ ਲਿਆਉਂਦੀ ਆ।
ਲੈ ਇੱਕ ਹੋਰ ਆ ਗਈ ਹੁਣ, ਹੁਣ ਬਾਬਾ ਕਰਨਗੀਆਂ ਗੱਲਾਂ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਠੀਕ ਠਾਕ ਰਾਜਵਿੰਦਰ?
ਹੋਰ ਸ- ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਆ? ਮੈਨੂੰ ਪਤਾ ਲੱਗਾ ਹੀ ਠੀਕ ਨਹੀਂ ਆ।
ਨਹੀਂ ਭੈਣਾ, ਹੁਣ ਨਾ ਏਦਾਂ ਕਹਿ ਵੀ ਠੀਕ ਨਹੀਂ ਆ, ਹੁਣ ਮੈਂ ਠੀਕ ਵਾਂ।
ਚਲੋ ਵਧੀਆ ਵਾਗੇ।
ਹਾਂ, ਆ ਗਈ ਵਾਂਢਿਓ?
ਹਾਂਜੀ, ਮੈਂ ਕੱਲ ਸ਼ਾਮੀ ਆ ਗਈ ਸੀ।
ਅੱਛਾ, ਠੀਕ ਠਾਕ ਵਾ ਸਾਰੇ ਉੱਥੇ?
ਸਾਰੇ ਵਧੀਆ, ਠੀਕ ਠਾਕ ਆ ਉੱਥੇ।
ਅੱਛਾ, ਤੇ ਬੀਬੀ ਨਨਾਣ ਤੇਰੀ ਆਈ ਤੇ ਚਲ ਗਈ ਵਿਚਾਰੀ ਵਿਸ ਵਿਸ ਕਰਦੀ।
ਕਿਉਂ ਉਹ ਵਿਸ ਵਿਸ ਕਰਦੇ ਸੀ?
ਆਂਦੀ ਆਈਦਾ ਵਾ ਤੇ ਭਾਬੀਆਂ ਨੇ ਅੱਗੋਂ ਹੀ ਬੈਗ ਚੁੱਕੇ ਹੁੰਦੇ, ਬੰਨੇ ਹੁੰਦੇ ਆ। ਤੇ ਮੈਂ ਆਖਾਂ ਦੱਸ ਵੀ ਤੂੰ ਵੀ ਦਿਹਾੜੀ ਉਹਦੇ ਲਾਗੇ ਰਹਿ ਪੈਂਦੀ ਓ ਤੇ ਫੇਰ ਚਲ ਜਾਂਦੀ ਓ। ਬਾਊ, ਧੀਆਂ ਦਾ ਵੀ ਇਹੋ ਹੀ ਹੁੰਦਾ, ਸਾਡੇ ਭਰਾ ਭਰਜਾਈਆਂ, ਸਾਡੇ ਭਤੀਜੇ ਭਤੀਜੀਆਂ ਘਰ ਹੋਣ, ਸਾਡੀ ਮਾਂ ਹੋਵੇ, ਰੌਣਕ ਮੇਲਾ ਕਰੀਏ, ਗੱਲਾਂ ਬਾਤਾਂ ਕਰੀਏ। ਗੱਲਾਂ ਬਾਤਾਂ ਦਾ ਤੇ ਲਾਭ ਅੱਜ ਕੱਲ।
ਆਂਟੀ ਜੀ, ਮੈਂ ਕਿਹਾ ਸੀ ਵੀ ਇੰਨੀ ਤਰੀਕ ਨੂੰ ਮੈਂ ਜਾਣਾ ਵਾ ਤੇ ਇੰਨੀ ਨੂੰ ਮੈਂ ਆ ਜਾਣਾ ਤੇ ਤੂੰ ਬਾਅਦ ਵਿੱਚ ਆ ਜੀ।
ਹੂੰ
ਉਹ ਵੀ ਕਹਿੰਦੀ ਸੀ ਮੈਂ ਹੁਣੇ ਹੀ ਆਉਣਾ ਵਾ ਤੇ ਫਿਰ ਮੈਂ ਵੀ ਜਾਣਾ ਸੀ। ਫਿਰ ਮੇਰੇ ਵੀ ਮੁੰਡੇ ਦੀਆਂ ਛੁੱਟੀਆਂ ਮੁੱਕਦੀਆਂ ਜਾਂਦੀਆਂ ਸੀ। ਬਾਕੀ ਮੈਨੂੰ ਸ਼ੇਰਨ ਨੇ ਕਿਹਾ ਸੀ ਕੋਈ ਗੱਲ ਨਹੀਂ, ਛੁੱਟੀਆਂ ਆਈਆਂ, ਤੂੰ ਚਾਰ ਦਿਨ ਰਹਿ ਆ। ਪਹਿਲੇ ਮੇਰੇ ਪੰਦਰਾਂ ਦਿਨ ਨਿਕਲ ਗਏ ਵਿੱਚੋਂ ਹੀ ਖਰਾਬ, ਮਿਸਤਰੀ ਲੱਗੇ ਹੋਏ ਸੀ।
ਅੱਛਾ, ਹੁਣ ਤੇ ਵਾਕਿਆ ਹੀ ਜੋ ਬੰਦੇ ਆਂਦੇ ਆ ਨਾ, ਉਹੋ ਹੀ ਬੁੜੀਆਂ ਕਰਦੀਆਂ। ਕੀ ਰਿਵਾਜ ਹੋ ਗਿਆ? ਸਾਡੇ ਵੀ ਤੇ ਬੰਦੇ ਹੈਗੇ ਹੀ ਆ, ਕਿਤੇ ਕੁਸਕਣ ਨਹੀਂ ਦਿੰਦੇ ਤੇ ਹੁਣ ਤੱਕ ਨਹੀਂ।
ਆਂਟੀ, ਇਹ ਤਾਂ ਸਭ ਗੱਲਾਂ ਹੀ ਆ ਇੱਕ ਦੂਜੇ ਨੂੰ ਕਹਿ ਦੀਆਂ, ਕੁਸਕਣ ਨਹੀਂ ਦਿੰਦੇ ਇੱਥੇ। ਅਸੀਂ ਵੇਖੀਦਾ ਹੀ ਆ ਕਿੰਨਾ ਕੁ ਤੁਸੀਂ ਨਹੀਂ ਕੁਸਕਦੇ ਤੇ ਕਿੰਨਾ ਕੁ ਕੁਸਕਦੇ ਆ।
ਬੱਲੇ ਬੱਲੇ, ਚੱਲ ਅੱਛਾ ਭੈਣਾ, ਤੁਸੀਂ ਜਿੱਤੀਆਂ ਤੇ ਅਸੀਂ ਹਾਰੇ, ਉਹ ਗੱਲ ਵਾ।
ਆਂਟੀ, ਹੋਰ ਕੁਛ ਨੀ ਆ, ਤੁਹਾਨੂੰ ਮਿਲ ਗਈਆਂ ਨੋਵਾਂ ਚੰਗੀਆਂ ਤੇ ਤੁਹਾਨੂੰ ਕਦਰ ਨਹੀਂ ਪਾਉਣੀ ਆਉਂਦੀ।
ਚੰਗੀਆਂ? ਇਹੋ ਜਿਹੀਆਂ ਚੰਗੀਆਂ ਤਾਂ ਰੱਬ ਕਿਸੇ ਨੂੰ ਵੀ ਨਾ ਦਵੇ। ਐਡੀਆਂ ਮੂੰਹ ਜ਼ੋਰ ਚੀਜ਼ ਬਣਾਉਣੀ ਵੀ ਆ ਤੇ ਖਾ ਜਦੋਂ ਸਾਨੂੰ ਦੇਣੀ ਖਾਣੀ, ਤੁਹਾਡੇ ਢਿੱਡ ਚੋਂ ਕੱਢਣ ਤੱਕ ਜਾਣਾ। ਪਹਿਲੀ ਗੱਲ ਤਾਂ ਕਹਿਣਾ ਤੁਹਾਨੂੰ ਚੰਗਾ ਹੀ ਕੱਖ ਨਹੀਂ ਇਹ ਖਾਣ ਨੂੰ, ਤੁਹਾਨੂੰ ਇਹ ਪਚਣਾ ਹੀ ਨਹੀਂਗਾ।
ਅਸੀਂ ਤੁਹਾਡੇ ਫਾਇਦੇ ਵਾਸਤੇ ਕਹਿੰਦੇ ਆ ਵੀ ਆਹ ਚੀਜ਼ ਖਾਓ ਚੰਗੀ ਆ ਤੇ ਆਹ ਮਾੜੀ ਆ, ਨਾ ਖਾਓ। ਫੇਰ ਵੀ ਤਾਂ ਮੰਜੇ ਤੇ ਹੀ ਪੈਣਾ ਵਾ। ਸ਼ੁਕਰ ਕਰੋ ਜੇ ਤੁਸੀਂ ਤੁਹਾਡੀ ਸਾਡੇ ਨਾਲ ਵਾਹ ਪਈ ਆ, ਤੁਸੀਂ ਮੰਦੀਆਂ ਨੋਵਾਂ ਵੇਖਿਆ ਹੀ ਨਹੀਂ ਆ। ਰਾਜ ਚਾਚੀ ਵਾਲੇ ਵੇਖਿਆ ਨਾ ਕਿੱਦਾਂ ਨੱਕ 'ਚ ਦਮ ਕੀਤਾ। ਜੇ ਕਿਤੇ ਤੁਹਾਨੂੰ ਉਦਾਂ ਦੇ ਨੋਵਾਂ ਟੱਕਰ ਜਾਂਦੀਆਂ ਨਾ ਤੇ ਤੁਸੀਂ ਕੰਨ 'ਚ ਪਾਏ ਨਹੀਂ ਰੜਕਣਾ।
ਰਾਜ ਨੂੰ ਨਾ ਰੱਖਣੀ ਨਹੀਂ ਆਈ, ਜੇ ਰੱਖਣੀ ਆਈ ਹੁੰਦੀ ਨਾ ਤੇ ਰਾਜ ਨੂੰ ਆਹ ਦਿਨ ਨਹੀਂ ਵੇਖਣੇ ਪੈਣੇ।
ਚਲ ਤੁਸੀਂ ਤੇ ਰੱਖਣੀ ਦਏ ਆ।
ਮੇਰੀ ਕਿਹੜੀ ਆਖੇ ਲੱਗਦੀ ਆ? ਸੂਟ ਸੀਨੇ ਦੇਣ ਜਾਂਦੀ ਆ ਉਹ ਅਗਲੀ ਪੱਤੀ ਦੇ ਵਿੱਚ ਮੇਰੇ ਪੁੱਛੇ ਤੋਂ ਬਗੈਰ, ਤੇ ਸੱਤ ਸੱਤ ਸੌ ਰੁਪਈਆ ਸਮਾਈ ਹੈਗੀ ਕਿਤੇ। ਤੂੰ ਆਨੀ ਆ ਤੁਹਾਨੂੰ ਚੰਗੀਆਂ ਨੋਹਾਂ ਟੱਕਰ ਗਈਆਂ ਵਾਂ। ਕੀ ਚੰਗਾ ਪੁਣਾ ਹੋਇਆ?
ਤੇ ਚੰਗੀਆਂ ਹੀ ਆਂਟੀ, ਮੰਜੇ ਤੇ ਤੁਹਾਨੂੰ ਰੋਟੀ, ਕੱਪੜਾ ਲੀੜਾ ਧੋਤਾ ਮਿਲਦਾ, ਸਭ ਕੁਝ ਤੁਹਾਨੂੰ ਮਿਲਦਾ, ਹੋਰ ਕੀ ਚਾਹੀਦਾ ਵਾ? ਨਹੀਂ ਤਾਂ ਲੋਕਾਂ ਦੀਆਂ ਸੱਸਾਂ ਆਪ ਹੀ ਖਪਦੀਆਂ ਮਰਦੀਆਂ ਰਹਿੰਦੀਆਂ, ਸਾਰੇ ਕੰਮ ਕਰਦੀਆਂ।
ਪਰ ਅਜੇ ਮੈਨੂੰ ਨਾ ਪਰਸੋਂ ਚੌਥੋਂ ਗੁਆਂਢੋਂ ਟੱਕਰੀ ਪਾਸ਼ੋ, ਕਹਿੰਦੀ ਆ ਭੈਣ ਜੀ। ਮੈਂ ਕੀ ਆ? ਆਂਦੀ ਤੁਸੀਂ ਨਹੀਂ ਜਾਂਦੇ ਟੇਲਰ ਦੇ ਘਰ? ਮੈਂ ਕਿਉਂ? ਆਖੇ ਤੁਹਾਡੀ ਆ, ਬਲਜੀਤ ਤੁਰੀ ਫਿਰਨ ਡਈ ਸੀ ਉੱਥੇ, ਸੂਟ ਸੀਨੇ ਦੇਣ ਗਈ।
ਲੋਕਾਂ ਦਾ ਤਾਂ ਕੰਮ ਆ ਗੱਲਾਂ ਕਰਨਾ, ਦੂਜੇ ਦੇ ਘਰ ਚਵਾਤੀ ਜੀ ਲਾ ਦੇਣੀ ਤੇ ਲੜਾਈ ਪਾ ਦੇਣੀ। ਹੁਣ ਜਿੰਨੇ ਆਪਣਾ ਕੱਪੜਾ ਸੀਨਾ ਦੇਣਾ ਉਹਨੇ ਦੇਣ ਜਾਣਾ, ਹਰੇਕ ਨੇ ਆਪਣੀ ਮਨਪਸੰਦ ਦਾ ਸਮਾਉਣਾ ਹੁੰਦਾ ਵਾ।
ਪਰ ਮੈਨੂੰ ਗੁੱਸਾ ਉਦਾਂ ਬਹੁਤ ਚੜਿਆ ਉਹਦੀ ਗੱਲ ਸੁਣ ਕੇ। ਮੈਨੂੰ ਯਕੀਨ ਹੋ ਗਿਆ ਵੀ ਸਹੀ ਗੱਲ ਵਾ। ਮੈਨੂੰ ਨਾਲ ਲੈ ਜਾਂਦੀ, ਮੈਂ ਕਿਹੜਾ ਕਹਿਣਾ ਸੀ ਨਾ ਸੀਨੇ ਦੇ।
ਇੱਥੇ ਆਂਟੀ ਤੁਸੀਂ ਗਲਤ ਵਾ, ਜਿੰਨੇ ਤੁਹਾਨੂੰ ਗੱਲ ਕੀਤੀ ਪਲਟ ਕੇ ਜਵਾਬ ਮੂੰਹ ਤੇ ਮਾਰਦੇ ਵੀ ਤੇਰੀਆਂ ਨੋਵਾਂ ਨਹੀਂ ਤੁਰੀਆਂ ਫਿਰਦੀਆਂ, ਕੰਮ ਨੂੰ ਜਾਂਦੀ ਨਾ ਫਾਲਤੂ ਤਾਂ ਨਾ ਫਿਰਦੀਆਂ।
ਸੱਚੀ ਗੱਲ ਤਾਂ ਮੈਂ ਨਹੀਂ ਕਿਸੇ ਨੂੰ ਜਵਾਬ ਦਿੰਦੀ ਹੁੰਦੀ। ਉਹਨੇ ਗੱਲ ਸਹੀ ਕੀਤੀ ਆ। ਉਹ ਮੈਨੂੰ ਸਮਝ ਲੱਗੀ ਕਿ ਉਹਨੇ ਮੇਰੀ ਗੱਲ ਦੀ ਗੱਲ ਕੀਤੀ ਕਿ ਵਾਕਿਆ ਸਿਆਣਾ ਬੰਦਾ ਘਰ ਬੈਠਾ ਹੋਵੇ ਤੇ ਨਵਾਂ ਧੀਆਂ ਤੁਰੀਆਂ ਫਿਰਨ, ਫਿਰ ਕਿਤੇ ਸਿਰ ਤੇ ਚੁੰਨੀ ਲੈਣ ਦਾ ਨਹੀਂ ਪਤਾ ਵੀ ਸਿਰ ਤੇ ਵੀ ਚੁੰਨੀ ਲੈਣੀ ਆ। ਅੱਜ ਕੱਲ ਨਾ ਪਤਾ ਲੱਗਦਾ ਨਹੁੰ ਕਿਹੜੀ ਆ ਤੇ ਨਾ ਪਤਾ ਲੱਗਦਾ ਧੀ ਕਿਹੜੀ ਆ।
ਮਾਤਾ ਤੇ ਇੰਨਾ ਨਹੀਂ ਵਾਰੇ ਆਇਆ ਜਾਣਾ।
ਅੱਛਾ, ਬੜੇ ਟਾਈਮ ਨਾਲ ਆਇਆ ਅੱਜ ਮੈਂ ਫਿਰ।
ਆਹੋ, ਬਰਫੀ ਜੂ ਲਿਆਂਦੀ ਆ ਬੜੇ ਟਾਈਮ ਦਾ ਆ।
ਉਹ ਬਰਫੀ ਦੀ ਨਹੀਂ ਗੱਲ,
ਹੋਰ ਤਾਂ ਚਾਹ ਹੀ ਆ, ਇਹ ਅੱਗੇ ਕਿਹੜੀ ਪੀ ਦੀ ਨਹੀਂ ਆ।
ਉਦਾਂ ਮੈਂ ਕਹਿਣਾ ਸੀ ਬਲਜੀਤ ਚਾਹ ਬਣਾ ਕੇ ਲਿਆ, ਤੇ ਹੁਣ ਤੂੰ ਆਪ ਹੀ ਬਣਾਈ ਆ।
ਨਾਲੇ ਰਾਜਵਿੰਦਰ ਆਈ, ਮੈਂ ਕਿਹਾ ਬਣਾ ਹੀ ਲੈਣੀ, ਨਾਲੇ ਮੰਮੀ ਮੰਗਣ ਡਈ ਸੀ, ਉਹਨਾਂ ਵਾਸਤੇ ਮੈਂ ਫਿੱਕੀ ਕੱਢੀ ਆ।
ਆ ਮੰਮੀ ਨੂੰ ਫਿੱਕੀ ਜਾ ਤੇ ਮੰਮੀ ਨੂੰ ਤਾਂ ਕਹਿਣਾ ਤਾਂ ਹੈਗਾ ਕਿ ਮਿੱਠੀ ਹੈ, ਤੂੰ ਵੀ ਮਿੱਠੀ ਹੈ, ਕੋਈ ਪੀ ਲਾ।
ਕਹਿਣਾ ਤੇ ਕੀ ਹੈਗਾ, ਕਹਿ ਤਾ ਵਾ, ਕਹਿੰਦੀ ਮਿੱਠੀ ਚਾਹ ਲਿਆਈ ਮੇਰੇ ਵਾਸਤੇ ਬਣਾ ਕੇ, ਖਾ ਕੇ ਮਰਨਾ ਆਂਦੀ ਮੈਂ।
ਅੱਛਾ ਠੀਕ। ਉਹ ਚੱਲ ਕੋਈ ਨਹੀਂ, ਆ ਜਾ, ਮੈਂ ਵੀ ਰਾਜਵਿੰਦਰ ਲਾਗੇ ਉਂਗਲਾਂ ਬਾਤਾਂ ਮਾਰਦਾ।
ਚਲੋ।
ਚੱਲ ਰਾਜਵਿੰਦਰ, ਗੁੱਸਾ ਨਾ ਕਰੀ ਮੇਰੀਆਂ ਗੱਲਾਂ ਦਾ। ਹੁਣ ਤੈਨੂੰ ਪਤਾ ਹੀ ਆ ਵੀ ਮੇਰਾ ਤਾਂ ਸੁਭਾਅ ਹੀ ਇਦਾਂ ਦਾ, ਇੱਕ ਮੈਂ ਜਾਂਦੀ ਠੀਕ ਨਹੀਂ ਨਾ ਰਹਿੰਦੀ, ਏਦਾਂ ਹੀ ਮੂੰਹੋਂ ਗੱਲਾਂ ਨਿਕਲ ਜਾਂਦੀਆਂ ਵਾ।
ਆਂਟੀ ਜੀ ਗੁੱਸਾ ਕੀ ਕਰਨਾ ਵਾ, ਤੁਹਾਨੂੰ ਤਾਂ ਬੈਠ ਵਿਹਲਿਆਂ ਨੂੰ ਬੈਠਿਆਂ ਨੂੰ ਗੱਲਾਂ ਹੀ ਆਉਂਦੀਆਂ ਵਾ।
ਚੱਲ ਅੱਛਾ ਭੈਣਾ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਵਾਂ?
ਸਤਿ ਸ਼੍ਰੀ ਅਕਾਲ ਭਾਜੀ।
ਵੇਖ ਲੈ ਤੇ ਕੰਮ।
ਕੀ ਹੋ ਗਿਆ? ਤੂੰ ਨਾ ਨਹੀਂ ਸੱਚ ਕੇ ਪਹਿਲਾਂ ਵੇਖੀ ਸੀ।
ਨਹੀਂ
ਸਟਾਰਟ।
ਰਾਜਵਿੰਦਰ, ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰੀ ਪੁੱਤ, ਜਦੋਂ ਦਾ ਮੇਰਾ ਸਰੀਰ ਨਹੀਂ ਨਾ ਠੀਕ, ਏਦਾਂ ਹੀ ਮੂੰਹੋਂ ਕਈ ਕੁਛ ਨਿਕਲ ਜਾਂਦਾ ਵਾ।
ਆਂਟੀ ਜੀ ਕੀ ਤੁਹਾਡੀਆਂ ਗੱਲਾਂ ਦਾ ਗੁੱਸਾ ਕਰਨਾ, ਤੁਹਾਨੂੰ ਤਾਂ ਨਾ ਅਸਲ 'ਚ ਬੈਠਿਆਂ ਨੂੰ ਵਾਧੂ ਗੱਲਾਂ ਹੀ ਆਉਂਦੀਆਂ।
ਓਏ ਕੀ ਹੋ ਗਿਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਰਾਜਿੰਦਰ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਮੈਂ ਇਦਾਂ ਹੀ ਬੈਠੇ ਗੱਲਾਂ ਬਾਤਾਂ ਕਰਨ ਡਈ ਆਂਟੀ ਨਾਲ।
ਹੋਰ ਸੁਣਾ ਸ਼ੇਰੇ ਦੀ?
ਸ਼ੇਰਾ ਵਧੀਆ, ਠੀਕ ਠਾਕ ਆ।
ਫਤਿਹ ਤੇ ਲੈ ਆਉਣਾ ਸੀ ਨਾਲ ਹੀ ਉਹਨੂੰ।
ਫਤਿਹ ਵੀ ਠੀਕ ਸੀ। ਉਹ ਨਹਾਤਾ ਧੋਤਾ ਨਹੀਂ, ਇੱਥੇ ਰੇਤਾ 'ਚ ਖੇਡਣ ਡਿਆ ਸੀ, ਤੁਹਾਨੂੰ ਪਤਾ ਮਿਸਤਰੀ ਲੱਗਿਆ ਤੇ ਉਹਦੇ ਲਿਬੜਿਆ ਤੁਬੜਿਆ ਸੀ, ਤੇ ਉਹਨੂੰ ਮੰਮੀ ਕੋਲ ਛੱਡ ਆਂਦਾ ਵਾ।
ਅੱਛਾ ਅੱਛਾ, ਆਹ ਤੇ ਉਹ ਮੈਂ ਚਾਚੀ ਨੂੰ ਅੱਗੇ ਵੀ ਬੜੀ ਵਾਰੀ ਸੁਣਾ ਦਿੱਤਾ ਵਾ, ਤੇ ਅੱਗੇ ਚਾਚੀ ਬਹਾਨਾ ਮਾਰ ਗਈ ਰਾਜਵਿੰਦਰ ਪੇਕੇ ਗਈ ਤੇ ਮੇਰੇ ਕੋਲ ਨਿਕਲਣ ਨਹੀਂ ਹੁੰਦਾ, ਤੇ ਹੁਣ ਕਹੇਗੀ ਮੇਰੇ ਨਾਲ ਚੱਲੋ ਇੱਕ ਅੱਧੇ ਦਿਨ ਚ, ਤੇ ਚਾਚੀ ਨੂੰ ਘਲਾਈ ਤੇ ਅੰਬ ਤੋੜਦਾ ਤੁਹਾਨੂੰ ਮੈਂ ਉੱਥੋਂ।
ਅੰਬ ਲੱਗੇ ਆ?
ਬਹੁਤ ਅੰਬ ਲੱਗਾ, ਕਿਰਦਾ ਬੜਾ ਈ ਉਹ, ਅੱਗੇ ਮੈਂ ਲੋਕਾਂ ਨੂੰ ਕਈਆਂ ਨੂੰ ਚੁਕਾਏ ਉੱਥੋਂ।
ਲੈ ਆਇਓ ਮੰਮੀ ਨਾਲ ਲੈ ਜਿਓ, ਭਾਵੇਂ ਸ਼ਾਮੀ ਚੱਲ ਜਿਓ।
ਆ ਚਲੋ ਜਿੰਨੇ ਕੁ ਚਾਹੀਦੇ ਦੱਸ ਦੇ, ਫਿਰ ਉਨੇ ਕੁ ਤੋੜ ਲਿਆਵਾਂ ਤੁਹਾਡੇ ਵਾਸਤੇ ਉੱਥੋਂ।
ਦਸ ਕੁ ਕਿਲੋ ਵੜਾਂਗੇ, ਜਿੰਨਾ ਕਿ ਚਾਰ ਪਾਉਣਾ, ਬਾਕੀ ਤੁਸੀਂ ਲੈ ਆਇਓ।
ਅਸੀਂ ਤੇ ਸਾਡੇ ਕੋਲ ਪਿਛਲੇ ਬਥੇਰਾ ਪਿਆ ਵਾ, ਦੱਸ ਦਿਓ ਮੰਮੀ ਕਿੰਨਾ ਕੁ ਚਾਹੀਦਾ ਤੁਹਾਨੂੰ।
ਆਇਆ ਪਿਛਲਾ ਪਿਆ ਤੇ ਵਾਧੂ ਹੋ ਚੱਲਿਆ ਵਾ। ਚਾਰ ਤੇ ਇੱਕ ਸਾਲ ਅੰਬ ਵੱਧ ਲੱਗਦੇ ਤੇ ਇੱਕ ਸਾਲ ਘੱਟ ਲੱਗਦੇ ਆ।
ਚਲ ਪੰਜ ਚਾਰ ਕਿਲੋ ਅਸੀਂ ਵੀ ਲਾ ਲਾਂਗੇ ਉੱਥੋਂ।
ਸਰ
ਐਤਕੀ ਲੱਗੇ ਆ ਤੇ ਕੁਛ ਤੇ ਅੱਗੇ ਹੀ ਝੜ ਗਏ ਨੇਰੀਆਂ ਨਾ, ਤੇ ਗਾਂਹ ਦੀ ਕੀ ਆਸ ਵਾ, ਲੈ ਆਓ ਪਾ ਲਾਂਗੇ।
ਚਲੋ ਕੋਈ ਨਹੀਂ, ਲੈ ਆਵਾਂਗੇ ਫਿਰ, ਚਾਚੀ ਨੂੰ ਮੈਂ ਖੜਦਾ ਹੀ ਸ਼ਾਮ ਨੂੰ, ਤੇ ਤੁਸੀਂ ਵੀ ਆ ਜਾਓ ਨਾਲ ਹੀ ਫਿਰ।
ਆਹੋ ਚਲੋ ਮੈਂ ਜਾਊਂਗੀ।
ਆਹੋ
ਮੰਮੀ ਤੁਹਾਡੀ ਚਾਹ ਚਾਹ ਆ ਵਾਲੀ ਹੈ।
ਰਾਜਵਿੰਦਰ ਵੇਖ ਲਾ, ਮੇਰੇ ਵਾਸਤੇ ਸਰਫਾ ਵਾ, ਮੈਨੂੰ ਫਿੱਕੀ ਦੇਣੀ ਲੈ ਭੈਣਾ, ਮੈਂ ਫੜ ਲੈਣੀ ਆ।
ਸਰਫਾ ਨੀ ਆਂਟੀ ਜੀ, ਤੁਹਾਡੀ ਸਿਹਤ ਵਾਸਤੇ ਹੀ ਆ, ਫਿੱਕੀ ਪੀਓਗੇ ਤੇ ਚਾਰ ਸਾਲ ਵੱਧ ਜੀਓਗੇ।
ਤੇਰੇ ਵਰਗੀ ਨਾ ਦੋਵਾਂ ਜਾਣਿਆਂ ਚਾਹ ਪੀਣੀ ਹੋਵੇ ਨਾ ਤੇ ਇੱਕ ਕੱਪ ਚਾਹ ਦਾ ਬਣਾਉਂਦੀ ਆ, ਮੈਂ ਸੁਣਿਆ ਵਾ ਕਿਤਿਓਂ, ਤੇ ਤਿੰਨੀ ਥਾਈਂ ਕਰਦੀ ਆ। ਅਸੀਂ ਚੌਵਾਂ ਜਾਣਿਆਂ ਨੇ ਚਾਹ ਪੀਣੀ ਆ ਤੇ ਬੀਬੀ ਰਾਣੀ ਛੇ ਕੱਪ ਚਾਹ ਦੇ ਲਿਆਈ ਆ।
ਹਾਏ ਹਾਏ, ਮੈਂ ਕਿਹਾ ਜੇ ਕਿਸੇ ਨੇ ਵੱਧ ਪੀਣੀ ਹੋਗੀ ਤਾਂ ਦੋ ਕੱਪ ਮੈਂ ਵੱਧ ਲੈ ਆਈ ਆ, ਵੱਧ ਬਣ ਗਈ ਸੀ ਮੇਰੇ ਕੋਲ, ਮੈਂ ਹੋਰ ਪਾ ਲੈਣਗੇ।
ਚੱਲ ਮੰਮੀ ਕੋਈ ਨਹੀਂ, ਤੁਸੀਂ ਨੁਕਸੀ ਕਰਦੇ ਹੁੰਦੇ ਜੇ, ਪੀ ਲਓ, ਕੁਛ ਨਹੀਂ ਹੁੰਦਾ, ਫੜੋ।
ਲੈ
ਲੰਗਰ ਹੀ ਲਾਏ ਸਾਡੇ ਘਰ ਤੇ, ਲੰਗਰ ਹੀ ਲੱਗੇ ਆ, ਕੋਈ ਚੀਜ਼ ਮੰਗ ਲੋ।
ਆਹੋ ਬਸ
ਐਦਾਂ ਕਰ, ਆ ਜਿਹੜਾ ਇੱਕ ਕੱਪ ਵਧਿਆ ਨਾ, ਅੱਧੀ ਕੁ ਰਾਜ ਨੂੰ ਪਾ ਦੇ, ਅੱਧੀ ਕੁ ਮੈਨੂੰ ਪਾ ਦੇ, ਪੂਰੇ ਹੋਣੇ ਚਾਰ ਕੱਪ।
ਨਾ ਬਸ।
ਉਹ ਚਲੋ ਠੀਕ ਆ, ਪਾ ਦੇਣੀ ਹਾਂ, ਪੀ ਲਓ ਪਹਿਲਾਂ, ਫਿਰ ਪਾ ਦਿੰਦੇ ਹਾਂ।
ਚਲਾ ਪੀ ਲੈ, ਫਿਰ ਪੀ ਲੈਂਦੇ।
ਕੱਪ ਤੇ ਤੁਹਾਡੇ ਅੱਗੇ ਭਰੇ ਆ।
ਹੂੰ ਹੂੰ ਰਾਜੂ, ਚੰਗਾ ਚੰਗਾ ਹੋ ਗਿਆ ਮੇਲਾ ਤੁਹਾਡੇ ਪਿੰਡ?
ਹਾਂਜੀ ਭਾਜੀ, ਵਧੀਆ ਹੋ ਗਿਆ। ਚਾਰ ਦਿਨ ਛੁੱਟੀਆਂ 'ਚ ਘੁੰਮ ਫਿਰ ਆਏ ਨਾਲੇ।
ਆਹ ਤੇ ਹੋਰ, ਉਹ ਸਾਡਾ ਵੀ ਇਰਾਦਾ ਬਣਿਆ ਸੀ ਆਉਂਦਾ ਮੇਲਾ ਵੇਖਣ ਤੁਹਾਡੇ ਪਿੰਡ, ਪਰ ਉਦੋਂ ਮੀਂਹ ਨੇ ਵਾਹ ਪੈ ਜਾਂਦੀ ਦਿੱਤੀ ਤੇ।
ਆ ਜਾਂਦੇ। ਆ ਮੀਂਹ ਤੇ ਬੜਾ ਸੋਹਣਾ, ਅੱਜ ਵੀ ਨਿੱਕਾ ਨਿੱਕਾ ਪਈ ਜਾਂਦਾ ਸਵੇਰ ਦਾ।
ਆਹ ਹੂੰ ਹੂੰ
ਮੀਂਹ ਦੇ ਵਿੱਚ ਇਹ ਕੋਈ ਕੰਮ ਧੰਦਾ ਵੀ ਨੀ ਨਿਬੜਦਾ।
ਆਹ ਤੇ ਹੋਰ।